ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਰਾਂ ਸਤੰਬਰ ਅਠਾਰਾਂ ਸੌ ਸਤਾਨਵੇਂ ਨੂੰ ਸਾਰਾਗੜ੍ਹੀ ਦੀ ਲੜਾਈ ਉੱਤਰ ਪੱਛਮੀ ਫਰੰਟੀਅਰ ਸੂਬੇ ਅਤੇ ਅਫਗਾਨਿਸਤਾਨ ਦੀਆਂ ਸਰਹੱਦਾਂ ਲਾਗੇ ਸਾਰਾਗੜ੍ਹੀ ਦੇ ਸਥਾਨ 'ਤੇ ਲੜੀ ਗਈ। ਇਹ ਲੜਾਈ ਸਿੱਖ ਰੈਜੀਮੈਂਟ ਦੇ ਇੱਕੀ ਜਾਂਬਾਜ਼ ਪੰਜਾਬੀ ਜੱਟ ਸਿੱਖ ਯੋਧਿਆਂ ਅਤੇ ਅਫਗਾਨੀ ਪਠਾਣਾਂ ਅਤੇ ਅਫਰੀਦੀ ਕਬਾਇਲੀਆਂ ਦੇ ਵਿਚਕਾਰ ਲੜੀ ਗਈ। ਇਸ ਰੈਜੀਮੈਂਟ ਵਿੱਚ ਸਿਰਫ ਜੱਟ ਸਿੱਖ ਹੀ ਭਰਤੀ ਹੁੰਦੇ ਸਨ। ਇਹਨਾਂ ਇੱਕੀ ਜੱਟ ਸਿੱਖ ਯੋਧਿਆਂ ਦੇ ਨਾਮ ਇਸ ਤਰ੍ਹਾਂ ਹਨ: ਹਵਲਦਾਰ ਸਰਦਾਰ ਈਸ਼ਰ ਸਿੰਘ ਗਿੱਲ ਜੱਟ ਸਿੱਖ, ਨਾਇਕ ਲਾਲ ਸਿੰਘ ਬਾਜਵਾ, ਸਿਪਾਹੀ ਸੁੱਧ ਸਿੰਘ ਸੰਦਰ, ਲਾਂਸ ਨਾਇਕ ਚੰਦਾ ਸਿੰਘ ਚੀਮਾ, ਸਿਪਾਹੀ ਰਾਮ ਸਿੰਘ ਗਿੱਲ, ਸਿਪਾਹੀ ਉੱਤਮ ਸਿੰਘ ਚੱਠਾ, ਸਿਪਾਹੀ ਸਾਹਿਬ ਸਿੰਘ ਭੁੱਲਰ, ਸਿਪਾਹੀ ਹੀਰਾ ਸਿੰਘ ਢਿੱਲੋਂ, ਸਿਪਾਹੀ ਦਇਆ ਸਿੰਘ ਸੰਧੂ, ਸਿਪਾਹੀ ਜੀਵਨ ਸਿੰਘ ਸੰਧੂ, ਸਿਪਾਹੀ ਭੋਲਾ ਸਿੰਘ ਗੁਰਾਇਆ, ਸਿਪਾਹੀ ਨਰਾਇਣ ਸਿੰਘ ਸੰਧੂ, ਸਿਪਾਹੀ ਗੁਰਮੁਖ ਸਿੰਘ ਢਿੱਲੋਂ, ਸਿਪਾਹੀ ਜੀਵਨ ਸਿੰਘ ਸੰਧੂ, ਸਿਪਾਹੀ ਗੁਰਮੁਖ ਸਿੰਘ ਗਿੱਲ, ਸਿਪਾਹੀ ਰਾਮ ਸਿੰਘ ਬਰਾੜ, ਸਿਪਾਹੀ ਭਗਵਾਨ ਸਿੰਘ ਬੈਦਵਾਨ, ਸਿਪਾਹੀ ਭਗਵਾਨ ਸਿੰਘ ਬਾਜਵਾ, ਸਿਪਾਹੀ ਬੂਟਾ ਸਿੰਘ ਸੰਧੂ, ਸਿਪਾਹੀ ਜੀਵਨ ਸਿੰਘ ਮਾਨ, ਸਿਪਾਹੀ ਨੰਦ ਸਿੰਘ ਚਾਹਲ। ਸੋ ਇਹ ਸਾਰੇ ਇੱਕੀ ਦੇ ਇੱਕੀ ਜੱਟ ਸਿੱਖ ਯੋਧੇ ਸਨ। ਸਾਰਾਗੜ੍ਹੀ ਇੱਕ ਪਿੰਡ ਹੈ ਜੋ ਕੋਹਾਟ ਜ਼ਿਲ੍ਹੇ 'ਚ ਹੈ, ਜਿੱਥੋਂ ਕੋਹਾਟ ਪੈਂਤੀ ਮੀਲ ਅਤੇ ਪਿਸ਼ਾਵਰ ਪੰਜਾਹ ਮੀਲ ਦੂਰ ਹੈ। ਸਾਰਾਗੜ੍ਹੀ ਚੌਂਕੀ ਦੀ ਅਹਿਮੀਅਤ ਇਸ ਕਰਕੇ ਵੀ ਜ਼ਿਆਦਾ ਸੀ ਕਿ ਲੋਕਹਾਟ ਕਿਲ੍ਹੇ ਅਤੇ ਗੁਲਿਸਤਾਨ ਕਿਲ੍ਹੇ ਵਿਚਕਾਰ ਛੇ ਕਿਲੋਮੀਟਰ ਦਾ ਫਾਸਲਾ ਹੈ। ਦੋਵਾਂ ਕਿਲ੍ਹਿਆਂ ਦੇ ਵਿਚਕਾਰ ਨੀਵੇਂ ਇਲਾਕੇ 'ਚ ਸਾਰਾਗੜ੍ਹੀ ਹੈ, ਜੋ ਨਿਰੋਲ ਪਹਾੜੀ ਇਲਾਕਾ ਹੈ। ਦੋਵਾਂ ਕਿਲ੍ਹਿਆਂ ਨੂੰ ਝੰਡੀ ਦਿਖਾਉਣ ਲਈ ਇਸ ਚੌਂਕੀ ਦੀ ਸਥਾਪਨਾ ਕੀਤੀ ਗਈ ਸੀ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਤੋਂ ਬਾਅਦ ਡੋਗਰਿਆਂ ਦੀ ਗੱਦਾਰੀ ਕਰਕੇ ਉੱਨੀਵੀਂ ਸਦੀ ਦੇ ਅਖੀਰ ਵਿੱਚ ਇਹ ਇਲਾਕਾ ਅੰਗਰੇਜ਼ਾਂ ਦੇ ਅਧੀਨ ਹੋ ਗਿਆ ਸੀ, ਪਰ ਲੜਾਕੇ ਪਠਾਣਾਂ ਅਤੇ ਕਬਾਇਲੀ ਲੋਕਾਂ ਨੇ ਅੰਗਰੇਜ਼ਾਂ ਦੀ ਅਧੀਨਗੀ ਪ੍ਰਵਾਨ ਨਾ ਕੀਤੀ ਅਤੇ ਅੰਗਰੇਜ਼ਾਂ ਖਿਲਾਫ ਅਠਾਰਾਂ ਸੌ ਛਿਆਨਵੇਂ ਵਿੱਚ ਬਗਾਵਤ ਕਰ ਦਿੱਤੀ। ਵਪਾਰਕ ਪੱਖ ਤੋਂ ਇਹ ਰਾਹ ਅੰਗਰੇਜ਼ਾਂ ਲਈ ਬਹੁਤ ਮਹੱਤਵ ਰੱਖਦਾ ਸੀ। ਇਕੱਤੀ ਦਸੰਬਰ ਅਠਾਰਾਂ ਸੌ ਛਿਆਨਵੇਂ ਨੂੰ ਕੋਹਾਟ ਪਹੁੰਚੀ ਦਲੇਰ ਪੰਜਾਬੀ ਜੱਟ ਸਿੱਖ ਜੱਟ ਸਿੱਖਾਂ ਦੀ ਸਿੱਖ ਬਟਾਲੀਅਨ ਨੂੰ ਸਮਾਨਾ ਘਾਟੀ ਦੀ ਉੱਪਰ ਵਾਲੀ ਚੋਟੀ 'ਤੇ ਕਬਜ਼ਾ ਕਰਨ ਦਾ ਹੁਕਮ ਸੁਣਾਇਆ ਗਿਆ ਅਤੇ ਇਸ ਬਟਾਲੀਅਨ ਨੂੰ ਦੋ ਭਾਗਾਂ ਵਿੱਚ ਵੰਡ ਦਿੱਤਾ ਗਿਆ। ਸਤਾਈ ਅਗਸਤ ਤੋਂ ਅੱਠ ਸਤੰਬਰ ਅਠਾਰਾਂ ਸੌ ਸਤਾਨਵੇਂ ਦੇ ਵਿਚਕਾਰ ਉੜੈਕਜ਼ਈ ਕਬਾਇਲੀਆਂ ਦੇ ਲੈਫਟ ਵਿੰਗ ਦੀ ਸੁਰੱਖਿਆ ਪੰਕਤੀ 'ਤੇ ਵੱਡਾ ਹਮਲਾ ਬੋਲ ਦਿੱਤਾ, ਪਰ ਇਹਨਾਂ ਕਬਾਇਲੀਆਂ ਨੂੰ ਖਦੇੜ ਕੇ ਦਸ ਸਤੰਬਰ ਨੂੰ ਖਣਕੀ ਘਾਟੀ ਵੱਲ ਪਿੱਛੇ ਧੱਕ ਦਿੱਤਾ ਗਿਆ ਅਤੇ ਸਮਾਨਾ ਸਮਾਨਾ ਪੋਸਟ ਉੱਪਰ ਵੀ ਕਬਾਇਲੀਆਂ ਦੇ ਚਾਰ ਹਮਲਿਆਂ ਨੂੰ ਅਸਫਲ ਬਣਾ ਦਿੱਤਾ ਗਿਆ।
ਉਪਰੰਤ ਕਬਾਇਲੀਆਂ ਤੇ ਅਫਰੀਦੀ ਸਰਦਾਰਾਂ ਨੇ ਸਲਾਹ ਕਰਕੇ ਸਾਰਾਗੜ੍ਹੀ ਤੇ ਹਮਲੇ ਦੀ ਯੋਜਨਾ ਬਣਾਈ, ਕਿਉਂਕਿ ਇਸ ਚੌਂਕੀ ਦੀ ਰਾਖੀ ਲਈ ਇੱਕੀ ਜੱਟ ਜਵਾਨਾਂ ਦੀ ਨਫਰੀ ਬਹੁਤ ਘੱਟ ਸੀ। ਇਸ ਚੌਂਕੀ ਨੂੰ ਬਾਰਾਂ ਸਤੰਬਰ ਵਾਲੇ ਦਿਨ ਚਾਰੇ ਪਾਸਿਓਂ ਘੇਰਾ ਪਾ ਕੇ ਭਾਰੀ ਹਮਲਾ ਕਰ ਦਿੱਤਾ ਗਿਆ, ਜਿਸ ਨਾਲ ਚੌਂਕੀ ਦਾ ਪੂਰੀ ਦੁਨੀਆ ਨਾਲੋਂ ਸੰਪਰਕ ਟੁੱਟ ਗਿਆ। ਪਰ ਇਸ ਚੌਂਕੀ ਦੀ ਜ਼ਿੰਮੇਵਾਰੀ ਬਹਾਦਰ ਜੱਟ ਸਿੱਖ ਜਾਂਬਾਜ਼ ਯੋਧਿਆਂ ਕੋਲ ਸੀ, ਜਿਨ੍ਹਾਂ ਦੀ ਕਮਾਂਡ ਜੱਟ ਬਾਬਾ ਈਸ਼ਰ ਸਿੰਘ ਗਿੱਲ, ਹਵਲਦਾਰ, ਪਿੰਡ ਝੋਰੜਾ, ਜ਼ਿਲ੍ਹਾ ਲੁਧਿਆਣਾ ਕਰ ਰਹੇ ਸਨ। ਦੁਸ਼ਮਣਾਂ ਨੇ ਕਮਾਂਡਰ ਜੱਟ ਬਾਬਾ ਈਸ਼ਰ ਸਿੰਘ ਜੀ ਨੂੰ ਬਹੁਤ ਲਾਲਚ ਦਿੱਤੇ, ਸੁਰੱਖਿਅਤ ਲਾਂਘਾ ਅਤੇ ਹੋਰ ਇਨਾਮਾਂ ਦੀ ਪੇਸ਼ਕਸ਼ ਕੀਤੀ, ਪਰ ਬਾਬਾ ਜੀ ਤੇ ਸਿੰਘ ਬੜੇ ਅਣਖੀਲੇ ਸੁਭਾਅ ਵਾਲੇ ਸਨ, ਨਾ ਮੰਨੇ। ਕਰਨਲ ਹਾਰਟਨ ਦੂਰ ਲੋਕਹਾਟ ਦੇ ਕਿਲ੍ਹੇ ਤੋਂ ਸਭ ਕੁਝ ਤੱਕ ਰਿਹਾ ਸੀ। ਉਸ ਨੇ ਹੋਰ ਫੌਜਾਂ ਸਿੱਖਾਂ ਦੀ ਸਹਾਇਤਾ ਲਈ ਭੇਜਣ ਦਾ ਯਤਨ ਵੀ ਕੀਤਾ, ਪਰ ਅਸਫਲ ਰਿਹਾ, ਕਿਉਂਕਿ ਸਾਰਾ ਇਲਾਕਾ ਦੁਸ਼ਮਣਾਂ ਨੇ ਘੇਰਿਆ ਹੋਇਆ ਸੀ। ਅਖੀਰ ਸਾਢੇ ਨੌ ਵਜੇ ਸ਼ੁਰੂ ਹੋਈ ਲੜਾਈ ਨੂੰ ਛੇ ਘੰਟੇ ਬੀਤ ਗਏ। ਕਰੀਬ ਛੇ ਸੌ ਕਬਾਇਲੀ ਮਾਰੇ ਗਏ ਤੇ ਬਾਰਾਂ ਜੱਟ ਸਿੱਖ ਫੌਜੀ ਵੀ ਸ਼ਹੀਦ ਹੋ ਗਏ। ਸਿੱਖਾਂ ਪਾਸ ਗੋਲੀ ਸਿੱਕਾ ਵੀ ਕਿਨਾਰੇ ਤੇ ਸੀ, ਪਰ ਬਹਾਦਰ ਸਿੱਖ ਚੜ੍ਹਦੀ ਕਲਾ 'ਚ ਸਨ। ਦੁਸ਼ਮਣ ਨੇ ਇੱਕ ਕੰਧ 'ਚ ਪਾੜ ਪਾ ਲਿਆ, ਪਰ ਜੱਟ ਸਿੱਖਾਂ ਨੇ ਦੁਸ਼ਮਣ ਨੂੰ ਅੰਦਰ ਨਾ ਵੜਨ ਦਿੱਤਾ। ਦੁਸ਼ਮਣ ਨੇ ਯੋਜਨਾ ਬਣਾ ਕੇ ਆਸੇ-ਪਾਸੇ ਘਾਹ ਫੂਸ ਨੂੰ ਅੱਗ ਲਗਾ ਕੇ ਧੂੰਆਂ ਹੀ ਧੂੰਆਂ ਕਰ ਦਿੱਤਾ। ਅੰਦਰੋਂ ਜੱਟ ਸਿੱਖ ਸੂਰਮੇ ਸਿਰਫ ਬੋਨਟਾਂ ਨਾਲ ਹੀ ਲੜ ਰਹੇ ਸਨ। ਵੀਹ ਫੌਜੀ ਸ਼ਹੀਦੀ ਪ੍ਰਾਪਤ ਕਰ ਗਏ ਸਨ। ਇਕੱਲਾ ਸਿਗਨਲਮੈਨ ਸਰਦਾਰ ਗੁਰਮੁਖ ਸਿੰਘ ਹੀ ਬਚਿਆ ਸੀ, ਜਿਸ ਨੇ ਉੱਪਰੋਂ ਦੇਖ ਰਹੇ ਕਰਨਲ ਹਾਰਟਨ ਨੂੰ ਸਿਗਨਲ ਦਿੱਤਾ, ਮੇਰੇ ਸਾਰੇ ਸਾਥੀ ਸ਼ਹੀਦ ਹੋ ਚੁੱਕੇ ਹਨ, ਮੈਂ ਇਕੱਲਾ ਹੀ ਬਚਿਆ ਹਾਂ, ਮੈਨੂੰ ਸਿਗਨਲ ਬੰਦ ਕਰਨ ਦਾ ਹੁਕਮ ਦਿੱਤਾ ਜਾਵੇ ਤਾਂ ਕਿ ਮੈਂ ਵੀ ਆਪਣੇ ਸਾਥੀਆਂ ਨਾਲ ਸ਼ਾਮਿਲ ਹੋ ਜਾਵਾਂ। ਸੋ ਇਸ ਨੇ ਸਿਗਨਲ ਬੰਦ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੈਕਾਰਾ ਗਜਾਇਆ ਤੇ ਤੇ ਬੰਦੂਕ ਦੀ ਬੋਨਟ ਨਾਲ ਵੀਹ ਤੋਂ ਵਧੇਰੇ ਦੁਸ਼ਮਣਾਂ ਨੂੰ ਢੇਰ ਕਰਦਾ ਹੋਇਆ ਸ਼ਹੀਦੀ ਪਾ ਗਿਆ। ਅਖੀਰ 'ਚ ਦੁਸ਼ਮਣ ਨੇ ਵਾਹ ਨਾ ਜਾਂਦੀ ਦੇਖ ਕੇ ਗੜ੍ਹੀ ਨੂੰ ਅੱਗ ਲਗਾ ਦਿੱਤੀ। ਬਹਾਦਰੀ ਦੀ ਇਹ ਅਦੁੱਤੀ ਦਾਸਤਾਨ ਹੈ, ਜਿਸ 'ਚ ਇੱਕੀ ਜੱਟ ਸਿੱਖ ਯੋਧਿਆਂ ਨੇ ਦੁਸ਼ਮਣਾਂ ਨੂੰ ਜਿਉਂਦੇ ਜੀ ਗੜ੍ਹੀ ਦੇ ਲਾਗੇ ਨਾ ਢੁੱਕਣ ਦਿੱਤਾ। ਦੁਸ਼ਮਣ ਹੈਰਾਨ ਸੀ ਕਿ ਇੰਨੀ ਘੱਟ ਗਿਣਤੀ ਫੌਜ ਨੇ ਉਹਨਾਂ ਦੇ ਨੱਕ 'ਚ ਦਮ ਕਿਸ ਹਿੰਮਤ ਤੇ ਦਲੇਰੀ ਨਾਲ ਕੀਤਾ। ਉਹ ਜੱਟ ਸਿੱਖ ਯੋਧਿਆਂ ਦੀ ਬਹਾਦਰੀ ਦੇ ਕਾਇਲ ਵੀ ਹੋਏ। ਸਾਰਾਗੜ੍ਹੀ ਦੇ ਯੋਧਿਆਂ ਦੀ ਇਹ ਖਬਰ ਜਦੋਂ ਲੰਡਨ ਬ੍ਰਿਟਿਸ਼ ਪਾਰਲੀਮੈਂਟ ਵਿੱਚ ਪਹੁੰਚੀ ਤਾਂ ਪਾਰਲੀਮੈਂਟ ਦੇ ਦੋਵੇਂ ਸਦਨਾਂ ਵਿੱਚ ਮੈਂਬਰਾਂ ਨੇ ਖੜ੍ਹੇ ਹੋ ਕੇ ਸਨਮਾਨ ਦੇ ਤੌਰ 'ਤੇ ਸ਼ਰਧਾਂਜਲੀਆਂ ਭੇਟ ਕੀਤੀਆਂ। ਦੁਨੀਆ ਭਰ ਵਿੱਚ ਇਸ ਲੜਾਈ ਦੀ ਚਰਚਾ ਹੋਈ ਤੇ ਸਿੱਖ ਕੌਮ ਦੀ ਸਿੱਖ ਕੌਮ ਦੀਆਂ ਬਹਾਦਰੀ ਦੀਆਂ ਧੁੰਮਾਂ ਵਿਸ਼ਵ ਭਰ ਵਿੱਚ ਪੈ ਗਈਆਂ। ਇੰਗਲੈਂਡ ਦੀ ਮਹਾਰਾਣੀ ਵਿਕਟੋਰੀਆ ਇਸ ਕਾਰਨਾਮੇ ਤੋਂ ਪ੍ਰਭਾਵਿਤ ਹੋਈ। ਬਰਤਾਨੀਆ ਦੀ ਸਰਕਾਰ ਨੇ ਸਨਮਾਨ ਦੇ ਤੌਰ 'ਤੇ ਸਭ ਤੋਂ ਵੱਡਾ ਸਨਮਾਨ ਇੰਡੀਅਨ ਆਰਡਰ ਆਫ ਮੈਰਿਟ ਹਰ ਇੱਕ ਸ਼ਹੀਦ ਨੂੰ ਮਰਨ ਉਪਰੰਤ ਭੇਟ ਕਰਕੇ ਉਸ ਨੂੰ ਸਨਮਾਨਿਤ ਕੀਤਾ।
ਹਰ ਸ਼ਹੀਦ ਦੇ ਪਰਿਵਾਰ ਨੂੰ ਦੋ ਦੋ ਮੁਰੱਬੇ ਜ਼ਮੀਨ ਅਤੇ ਪੰਜ ਸੌ ਰੁਪਏ ਦੀ ਪ੍ਰਤੀ ਫੌਜੀ ਇਮਦਾਦ ਵੀ ਦਿੱਤੀ ਗਈ, ਜੋ ਕਿ ਉਸ ਸਮੇਂ ਬਹੁਤ ਵੱਡੀ ਰਕਮ ਸੀ। ਇੰਡੀਅਨ ਆਰਡਰ ਆਫ ਮੈਰਿਟ ਦਾ ਸਨਮਾਨ ਉਸ ਸਮੇਂ ਵਿਕਟੋਰੀਆ ਕਰਾਸ ਤੇ ਹਿੰਦੁਸਤਾਨ ਦੇ ਅੱਜ ਦੇ ਪਰਮਵੀਰ ਚੱਕਰ ਦੇ ਸਮਾਨ ਮੰਨਿਆ ਜਾਂਦਾ ਹੈ। ਇਸ ਯੁੱਧ ਤੋਂ ਪਹਿਲਾਂ ਤੇ ਬਾਅਦ 'ਚ ਇੰਨਾ ਵੱ ਇਕੱਠਾ ਸਨਮਾਨ ਕਿਸੇ ਵੀ ਪਲਟਨ ਨੂੰ ਸੰਸਾਰ ਭਰ ਵਿੱਚ ਅੱਜ ਤੱਕ ਨਹੀਂ ਮਿਲਿਆ। ਇਸ ਬਹਾਦਰੀ ਦੀ ਦਾਸਤਾਨ ਫਰਾਂਸ ਦੇ ਸਕੂਲਾਂ ਦੇ ਸਿਲੇਬਸ ਵਿੱਚ ਪੜ੍ਹਾਈ ਜਾ ਰਹੀ ਹੈ। ਯੂਨੈਸਕੋ ਨੇ ਇਸ ਲੜਾਈ ਨੂੰ ਮਾਨਤਾ ਦੇ ਕੇ ਦੁਨੀਆ ਦੀਆਂ ਬਿਹਤਰੀਨ ਅੱਠ ਲੜਾਈਆਂ 'ਚ ਸ਼ਾਮਲ ਕੀਤਾ ਹੈ। ਇੰਗਲੈਂਡ ਤੇ ਕੈਨੇਡਾ 'ਚ ਭਾਵੇਂ ਕੋਈ ਵੀ ਸਰਕਾਰਾਂ ਹੋਣ, ਸਾਰਾਗੜ੍ਹੀ ਵਿਸ਼ਵ ਵੱਡੇ ਪੱਧਰ 'ਤੇ ਸਰਕਾਰੀ ਤੌਰ 'ਤੇ ਅੱਜ ਵੀ ਮਨਾਇਆ ਜਾਂਦਾ ਹੈ, ਜਿੱਥੇ ਕਿ ਸਰਕਾਰੀ ਨੁਮਾਇੰਦੇ ਸ਼ਹੀਦ ਸ਼ਹੀਦ ਸਿੱਖਾਂ ਦੇ ਪਰਿਵਾਰ ਤੇ ਸਿੱਖ ਸਾਬਕਾ ਫੌਜੀ ਸੈਨ ਇਹਨਾਂ ਨੂੰ ਸ਼ਹੀਦਾਂ ਦਾ ਇਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਨ। ਇਸ ਮਹਾਨ ਯੁੱਧ 'ਤੇ ਇੱਕ ਫਿਲਮ ਕੇਸਰੀ ਵੀ ਬਣੀ ਹੋਈ ਹੈ। ਸੋ ਇਹ ਸੀਗੀ ਇੱਕੀ ਜੱਟ ਸਿੱਖ ਯੋਧਿਆਂ ਦੀ ਬਹਾਦਰੀ। ਸੋ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਤੇ ਸ਼ੇਅਰ ਕਰਨੀ ਨਾ ਭੁੱਲਿਓ। ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।